ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿੱਥੇ 'ਚ ਆਪਾਂ ਸਤਾਰਾਂ ਜੂਨ ਨੂੰ ਪੰਜਾਬ ਦੇ ਸਾਢੇ ਚਾਰ ਪੰਜ ਵਜੇ ਤੋਂ ਲੈ ਕੇ ਆਉਣ ਵਾਲੇ ਤਿੰਨ ਚਾਰ ਘੰਟੇ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ 'ਚ ਮੀਂਹ ਕਣੀ ਹੋ ਸਕਦਾ ਹੈ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਆਉਣ ਵਾਲੇ ਘੰਟੇ 'ਚ ਕੋਈ ਬੱਦਲਵਾਈ ਕ੍ਰੀਏਟ ਹੋਊਗੀ ਕਿ ਨਹੀਂ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਆਪਣੇ ਕਿਸਾਨ ਵੀਰਾਂ ਨੂੰ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਰਹਿੰਦੀ ਹੈ, ਉਹਨਾਂ ਨਾਲ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਜਿਹੜੇ ਵੀਰ ਨਵੇਂ ਆਏ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਆਲ ਤੇ ਸੈੱਟ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਸਾਢੇ ਚਾਰ ਵਜੇ ਦੀਆਂ ਲਾਈਵ ਸੈੱਟ ਤੇ ਵੀ ਦੱਸਦੇ ਹੋ, ਪੰਜਾਬ ਵਿੱਚ ਆਪਣੇ ਹੁਣ ਹਲਕੀ ਜਿਹੀ ਬੱਦਲਵਾਈ ਬਣੀ ਹੋਈ ਹੈ। ਆਪਣੇ ਜਿਹੜੇ ਪੁਆਧ ਦੇ ਖੇਤਰ ਹੋ ਗਏ, ਮਾਲਵੇ ਦੇ ਭਾਗ ਹੋ ਗਏ, ਇਹਨਾਂ 'ਚ ਥੋੜ੍ਹੀ ਥੱਲੇ ਸੰਘਣੀ ਬੱਦਲਵਾਈ ਹੈ। ਬਾਕੀ ਪੰਜਾਬ 'ਚ ਹੁਣ ਟੁੱਟਵੀਂ ਜਿਹੀ ਬੱਦਲਵਾਈ ਹੋ ਚੁੱਕੀ ਹੈ। ਬਾਕੀ ਜੇ ਪੂਰਾ ਦਿਨ ਆਪ ਨੂੰ ਬੱਦਲਵਾਈ ਦੇਖਣ ਨੂੰ ਮਿਲੀ, ਬੱਦਲਵਾਈ ਦਾ ਆਉਣ ਜਾਣ ਲੱਗਿਆ ਰਿਹਾ। ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਪੰਜਾਬ ਵਿੱਚ ਤਾਂ ਸਿਸਟਮ ਨਹੀਂ ਕ੍ਰੀਏਟ ਹੋਇਆ, ਪਰ ਰਾਜਸਥਾਨ ਹਰਿਆਣਾ ਵਿੱਚ ਸਿਸਟਮ ਤਕੜੇ ਕ੍ਰੀਏਟ ਹੋ ਰਹੇ ਹਨ। ਬਾਕੀ ਤੁਸੀਂ ਇੱਧਰ ਸਾਈਡ ਤੇ ਇਮੇਜ ਦੇਖ ਸਕਦੇ ਹੋ, ਦੇਖੋ ਕਾਫੀ ਤਕੜਾ ਸਿਸਟਮ ਜਿਹੜਾ ਕ੍ਰੀਏਟ ਹੋਇਆ ਆਪਣੇ ਦਿੱਲੀ ਹਰਿਆਣਾ 'ਚ, ਕਾਫੀ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਇੱਕ ਦੋ ਜ਼ਿਲ੍ਹਿਆਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ, ਤੁਹਾਨੂੰ ਉਹ ਵੀ ਆਪਾਂ ਦੱਸ ਦਿੰਦੇ ਹਾਂ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਪੰਜਾਬ ਦੇ ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ ਹੋ ਗਿਆ, ਇਹਨਾਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਹਾਲੇ ਹਲਕਾ ਹਲਕਾ ਫੁਲਕਾ ਮੀਂਹ ਦੇਖਣ ਨੂੰ ਮਿਲੂ, ਜ਼ਿਆਦਾ ਮੀਂਹ ਨਹੀਂ ਦੇਖਣ ਨੂੰ ਮਿਲੂਗਾ। ਬਾਕੀ ਪੰਜਾਬ ਵਿੱਚ ਹਾਲੇ ਕੋਈ ਸਿਸਟਮ ਹੁਣ ਕ੍ਰੀਏਟ ਹੋਣ ਦੀ ਉਮੀਦ ਘੱਟ ਹੈ। ਜਾਂ ਰਾਤ ਨੂੰ ਕੋਈ ਵੀ ਸਿਸਟਮ ਕ੍ਰੀਏਟ ਹੁੰਦਾ ਹੈ ਜਾਂ ਬੱਦਲਵਾਈ ਬਣਦੀ ਹੈ ਕਿਤੇ, ਤੁਹਾਨੂੰ ਵੀਡੀਓ ਬਣਾ ਕੇ ਦੇਵਾਂਗੇ। ਬਾਕੀ ਉਮੀਦ ਘੱਟ ਹੀ ਹੈ। ਹੁਣ ਕੱਲ੍ਹ ਨੂੰ ਵੀ ਉਮੀਦ ਥੋੜ੍ਹੀ ਘੱਟ ਹੀ ਜਾ ਕਰੀਏ। ਬਾਕੀ ਤੁਹਾਨੂੰ ਰਾਤ ਨੂੰ ਹੀ ਤਾਂ ਵੀਡੀਓ ਬਣਾ ਦੇਵਾਂਗੇ। ਇੱਕੀ ਬਾਈ ਤਰੀਕ ਤਾਈਂ ਪੰਜਾਬ ਦਾ ਮੌਸਮ ਕਿੱਦਾਂ ਦੇਖਣ ਨੂੰ ਮਿਲੂਗਾ। ਬਾਕੀ ਅੱਜ ਦੇ ਵਿੱਚ ਨਹੀਂ ਕੁੱਲ ਮਿਲਾ ਕੇ ਗੱਲ ਕਰੀਏ, ਆਉਣ ਵਾਲੇ ਤਿੰਨ ਚਾਰ ਘੰਟੇ 'ਚ ਕੋਈ ਖਾਸ ਮੀਂਹ ਕਣੀ ਦੇ ਅਸਰ ਨਹੀਂ ਹੈ। ਜਿਹੜੇ ਤੁਹਾਨੂੰ ਜ਼ਿਲ੍ਹੇ ਦੱਸਿਆ ਨਹੀਂ, ਇਹਨਾਂ ਵਿੱਚ ਮੀਂਹ ਕਣੀ ਦੇ ਅਸਰ ਨੇ। ਬਾਕੀ ਪੰਜਾਬ ਦੇ ਇਲਾਕੇ ਲਗਭਗ ਸਾਰੇ ਸਾਫ਼ ਤੇ ਖੁਸ਼ਕ ਹੀ ਦੇਖਣ ਨੂੰ ਮਿਲਣਗੇ। ਬਾਕੀ ਟੈਂਪਰੇਚਰ ਹੁਣ ਜ਼ਿਆਦਾ ਨਹੀਂ ਵਧਿਆ ਹੋਇਆ, ਮੀਂਹ ਕਰਕੇ ਟੈਂਪਰੇਚਰ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਬਾਕੀ ਹਰਿਆਣਾ, ਦਿੱਲੀ ਹੋ ਗਿਆ, ਰਾਜਸਥਾਨ ਹੋ ਗਿਆ, ਇਹਨਾਂ ਵਿੱਚ ਤਕੜਾ ਮੀਂਹ ਦੇਖਣ ਨੂੰ ਮਿਲੂਗਾ ਆਉਣ ਵਾਲੇ ਘੰਟਿਆਂ 'ਚ। ਬਾਕੀ ਅੱਜ ਦੇ ਵਿੱਚ ਨਹੀਂ। ਧੰਨਵਾਦ।